ਚੱਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਕ ਵਾਲਾ ਆ ਜਾਂਦਾ ਕਿਸੇ ਘਰੇ, ਉਹ ਕਹਿੰਦਾ ਭਾਈ ਗੁਆਂਢੀਆਂ ਦਾ ਕੀ ਹਾਲ ਹੈ? ਇਹਨੇ ਸਾਕ ਕਰਨਾ ਮੈਂ। ਉਹ ਕੀ ਕਹਿੰਦਾ, ਗੁਆਂਢੀ ਤੁਹਾਨੂੰ ਪਤਾ ਹੁੰਦਾ ਵੀ ਇਹ ਤਾਂ ਭਾਨੀ ਦਾ ਮਾਰ ਦਿੰਦੇ ਨੇ। ਉਹ ਇੱਕ ਸਾਕ ਵਾਲਾ ਆਵੇ ਤੇ ਗੁਆਂਢੀ ਨੂੰ ਸੁਣਾਵੇ, ਪਾਸ ਬੈਠ ਸਮਝਾਵੇ, ਸਾਰਾ ਦੱਸੀ ਹਾਲ ਜੀ, ਕਿਵੇਂ ਕਿਵੇਂ ਇਹਨਾਂ ਦਾ ਚੱਲਣ ਚਾਲ ਜੀ। ਆਖਦਾ ਗੁਆਂਢੀ ਨਾਲ ਵੇਰੀ ਕਰੇ ਢਾਂਡੀ, ਇੱਕ ਫੁੱਟੀ ਜੀ ਐ ਹਾਂਡੀ ਘਰ ਦਾ ਸ਼ਿੰਗਾਰ ਜੀ। ਊਂ ਤਾਂ ਘਰ ਪਿੰਡ ਚੋਂ ਤਰੌਤੀਦਾਰ ਜੀ। ਹੈਗਾ ਫੁੱਟਿਆ ਜਾਂ ਖੋਲਾ ਤੇ ਕੰਨਾਂ ਤੋਂ ਮੁੰਡਾ ਬੋਲਾ, ਆਟੇ ਵਾਸਤੇ ਪਰੋਲਾ ਥਿਆਮ ਦਾ ਨੀ ਪਾਲਿਆ, ਲੇਫਾ ਤੇ ਪਰਿਆੜਾ ਨੇ ਤਮਾਮ ਲਾ ਲਿਆ। ਹੁੰਦਾ ਰਾਤ ਨੂੰ ਨਰਾਤਾ, ਨਾ ਵੀ ਦਿਸੇ ਖੂਆ ਖਾਤਾ, ਨਾ ਵੀ ਕਦੇ ਮੁੰਡਾ ਨਹਾਤਾ, ਹੋਈ ਕੇ ਹੁਸ਼ਿਆਰ ਜੀ। ਊਂ ਤਾਂ ਘਰ ਪਿੰਡ ਚੋਂ ਤਰੌਤੀਦਾਰ ਜੀ। ਕੋਲੇ ਇੱਕ ਲੰਡਾ ਵੈਲ, ਹਾਲ ਵਾਹੁੰਦਾ ਹੋਵੇ ਕੈਲ, ਉਹਦੀ ਹੋਵੇ ਨਾ ਟਹਿਲ ਭਾਈ ਨੀਰੇ ਦਾਣੇ ਦੀ, ਤੈਨੂੰ ਦੱਸ ਪੈਗੀ ਵਧੀਆ ਟਿਕਾਣੇ ਦੀ। ਜਦੋਂ ਮੁੱਕ ਜਾਵੇ ਆਟਾ, ਬੁੜੀ ਖੋਲ ਵੈਂਦੀ ਝਾਟਾ, ਘਰ ਕਾਸੇ ਦਾ ਨੀ ਘਾਟਾ, ਨਾ ਮਿਲੇ ਉਧਾਰ ਜੀ। ਊਂ ਤਾਂ ਘਰ ਪਿੰਡ ਚੋਂ ਤਰੌਤੀਦਾਰ ਜੀ। ਖੇਤ ਹਾਣਗੇ ਬਥੇਰੇ ਪਰ ਵਿੱਚ ਤੇਰੇ ਮੇਰੇ, ਮੁੰਡਾ ਰੋਟੀ ਖਾਂਦਾ ਡੇਰੇ, ਕੌਲ ਹੈ ਪਕਾਉਣ ਦੀ। ਕੰਮਾਂ ਵਿੱਚ ਵੇਲ ਮਿਲੇ ਨਾ ਪਿਹਾਉਣ ਦੀ, ਛੇਤੀ ਛੇਤੀ ਨਾ ਪਿਹਾਉਂਦੇ, ਛੋਲੇ ਚਬਕੇ ਡੰਗ ਟਪਾਉਂਦੇ, ਪਿੰਡੀ ਪਿੰਡੀ ਫਿਰਨ ਵਾਹੁੰਦੇ ਛੱਡ ਘਰ ਵਾਰ ਜੀ। ਊਂ ਤਾਂ ਘਰ ਪਿੰਡ ਚੋਂ ਤਰੌਤੀਦਾਰ ਜੀ। ਮੁੰਡਾ ਮਾੜੀ ਜਿਹੀ ਇੱਲਤ ਕਰਦਾ, ਜੂਏ ਖੇਲਣ ਲੱਗ ਗਿਆ ਪਰਦਾ, ਨਹੀਂ ਕਦੇ ਬੁੱਢੇ ਤੋਂ ਡਰਦਾ, ਨਾ ਅਕਲ ਆਈ ਐ। ਵੀਹਾਂ ਦੀ ਪਰਾਤ ਵੀਹਾਂ ਦੀ ਪਰਾਤ ਪਰਸੋਂ ਜਿੱਤਿਆਈ ਐ। ਦੁਨੀਆ ਕਰਦੀ ਹੁੰਦੀ ਸੀ ਹਾਸਾ, ਫਰਕ ਟਿਕਾਣੇ ਮੇ ਨੀ ਮਾਸਾ, ਨਾ ਤੂੰ ਟਲੀ ਫਸਾ ਲੈ ਫਾਸਾ, ਕਰ ਦੇ ਵਿਹਾਰ ਜੀ। ਊਂ ਤਾਂ ਘਰ ਪਿੰਡ ਚੋਂ ਤਰੌਤੀਦਾਰ ਜੀ। ਠੀਕ ਹੈ।